Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਅੱਜ ਫੋਟੋਆਂ ਵਾਲਾ ਮਾਲ। ਕਰੋ ਚੈੱਕ। ਸੇਮ ਫੋਟੋ ਮਾ ਜਿਵੇਂ ਕੁੜਤੀ ਪਾਈ ਵੀ ਕੁੜਤੀ ਹੋਊਗੀ, ਨਾਲ ਹੋਊਗਾ ਪਲਾਜੋ, ਨਾਲ ਹੋਊਗਾ ਡਿਜ਼ਾਈਨਿੰਗ ਗਲੇ ਤੇ। ਆ ਲਓ, ਕਰੋ ਚੈੱਕ। ਪਿਓਰ ਕਾਟਨ ਦੀ ਕੁੜਤੀ ਹੈ ਜੀ। ਆ ਲਓ ਜੀ, ਠੀਕ ਹੈ ਜੀ। ਨਾਲ ਹੋਊਗਾ ਪਲਾਜੋ ਖੁੱਲਾ ਡੁੱਲਾ। ਸਾਈਜ਼ ਮਿਲੂਗਾ M, L, XL, double XL। ਆ ਲਓ, ਕਰੋ ਚੈੱਕ। ਠੀਕ ਹੈ ਜੀ। ਆ ਲਓ ਜੀ, ਕਰੋ ਅਗਲਾ ਡਿਜ਼ਾਈਨ, ਮਾਰੋ ਫੋਟੋ ਤੇ ਕਰੋ ਚੈੱਕ। ਸੇਮ ਫੋਟੋ ਵਾਲੇ ਪੀਸ ਹੈ, ਬੁਟੀਕਾਂ ਵਾਲਾ ਮਾਲ ਹੈ। ਬਾਜ਼ਾਰ ਦਾ ਰੇਟ ਹੈਗਾ ਇਹ 500, 700, 800, 1200। ਏਕੇ ਵਾਲਿਆਂ ਨੇ ਇੰਨਾ ਸਸਤਾ ਦੇ ਦੇਣਾ, ਬਸ ਪੁੱਛੋ ਹੀ ਨਾ। ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, ਮੇਨ ਬਾਜ਼ਾਰ, ਏਕੇ ਕਲੈਕਸ਼ਨ ਕੁਰਾਲੀ। ਡਿਜ਼ਾਈਨ ਕਰ ਲਓ ਚੈੱਕ, ਡਿਜ਼ਾਈਨ ਕਰ ਲਓ ਚੈੱਕ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆ ਲਓ, ਕਰੋ ਚੈੱਕ। ਆਹ ਕੁੜਤਾ ਏ, ਨਾਲ ਇਹਦੇ ਪਲਾਜੋ ਹੈ। ਬਾਜ਼ਾਰ ਦਾ ਰੇਟ 500, 600, 700। ਏਕੇ ਵਾਲਿਆਂ ਨੇ ਪਰ ਕਿੰਨੇ ਦਾ ਦੇਣਾ ਜੀ? ਆ ਲਓ, ਕਰੋ ਅਗਲਾ ਡਿਜ਼ਾਈਨ ਚੈੱਕ। ਡਿਜ਼ਾਈਨ ਕਰ ਲਓ ਚੈੱਕ। ਰੇਟਾਂ ਦਾ ਐਤਕੀ
ਡਿਜ਼ਾਈਨ ਕਰਾਓ ਚੈੱਕ, ਰੇਟ ਤਾਂ ਕਸਟਮਰਾਂ ਨੂੰ ਪਤਾ ਹੀ ਹੈ ਕਿ ਘੱਟ ਤੇ ਘੱਟ ਹੀ ਮਿਲਣਾ।
ਆ ਲਓ, ਕਰੋ ਚੈੱਕ, ਪਲਾਜੋ ਕਰੋ ਚੈੱਕ। ਲਓ, ਸਾਈਜ਼ ਮਿਲੂਗਾ M ਤੇ ਡਬਲ XL।
M ਤੇ ਡਬਲ XL।
ਹਾਂਜੀ ਹਾਂਜੀ, M ਤੇ ਡਬਲ XL। ਆ ਲਓ, ਕਰੋ ਚੈੱਕ, ਕੁੜਤੀ
ਡਿਜ਼ਾਈਨ ਦਿਖਾਓ ਤੁਸੀਂ ਖੁੱਲ ਕੇ, ਡਿਜ਼ਾਈਨ ਆਰਟੀਕਲ ਦਿਖਾਓ, ਅਲੱਗ-ਅਲੱਗ ਕਲਰ।
ਡਿਜ਼ਾਈਨਿੰਗ ਹੈ, ਇੱਕ ਤੇ ਇੱਕ ਮਿਲੂਗੀ। ਤੋਹਫੇ ਹੈ ਤੋਹਫੇ, ਗਰਮੀਆਂ ਦੇ ਏਸੀ ਕੂਲਰ ਜਿਹਨੂੰ ਕਹਿੰਦੇ ਨਾ, ਉਹ ਮਾਲ ਹੈ। ਆ ਲਓ, ਕਰੋ ਚੈੱਕ, ਕੁੜਤੀ ਚੈੱਕ ਕਰ ਲਓ, ਪਲਾਜੋ ਚੈੱਕ ਕਰ ਲਓ, ਕੁੜਤੀ ਦੇ ਗਲੇ ਤੇ ਡਿਜ਼ਾਈਨਿੰਗ ਚੈੱਕ ਕਰ ਲਓ। ਸਾਈਜ਼ ਮਿਲੂਗਾ M, L, XL, double XL, ਚਾਰ ਸਾਈਜ਼ ਮਿਲੂਗੇ। ਸੇਮ ਫੋਟੋ ਵਾਲਾ ਮਾਲ ਮਿਲੂਗਾ। ਆ ਲਓ, ਬਾਜ਼ਾਰ ਦਾ ਰੇਟ ਹੈਗਾ 500, 700, 800। ਏਕੇ ਵਾਲਿਆਂ ਦੇ ਮਿਲਣਾ ਕਿੰਨੇ ਦਾ? 250 ਦਾ।
ਸਿਰਫ 250 ਦਾ।
ਲੱਗੀ ਸੇਲ, 250, 250, 250।
ਆਹ ਦਿਖਾਓ ਜੀ, ਚੈੱਕ ਕੁੜਤੀ ਨਾਲ ਪਲੇਨ ਪਲਾਜੋ।
ਆ ਲਓ ਜੀ, ਚੈੱਕ ਕੁਰਤੀ ਨਾਲ ਪਲੇਨ ਪਲਾਜੋ, ਕਿੰਨੇ ਦਾ?
ਬਰਬਰੀ ਦਾ
250 ਰੁਪਏ ਦਾ।
250 ਦਾ, 250 ਦਾ।
ਦੱਬ ਕੇ ਪੇਜ ਨੂੰ ਕਰ ਲਓ ਫੋਲੋ, ਏਕੇ ਕਲੈਕਸ਼ਨ ਕੁਰਾਲੀ। ਮਾਲ ਆ ਗਿਆ
ਜਲਦੀ ਤੇ ਜਲਦੀ, ਲੁੱਟ ਲਓ ਮੇਲਾ।
250 ਰੁਪਏ ਦਾ, ਲੁੱਟ ਲਓ ਮੇਲਾ। ਬਾਜ਼ਾਰ ਮਾ ਕਿਤੇ ਨਹੀਂ ਮਿਲਣਾ ਆਹ ਰੇਟ, ਆਹ ਕੁਆਲਿਟੀ, ਆਹ ਕੱਪੜਾ, ਇਹ ਰੇਟ ਮਾ। ਬਾਜ਼ਾਰ 'ਚ ਸਵਾਣ ਚਲੇ ਜਾਇਓ, 250 ਰੁਪਏ ਸਵਾਈ ਮੰਗ ਲੈਣੀ ਤੁਹਾਡੇ ਤੇ ਇਹੋ ਜਿਹੇ ਪਲਾਜੋ ਸੂਟਾਂ ਦੀ। ਆ ਲਓ।
ਪਲਾਜੋ ਦੇ ਵਿੱਚ ਮਿਆਨੀ ਪਈ ਹੋਈ ਹੈ ਪਲਾਜੋ ਦੇ ਵਿੱਚ ਜੀ।
ਓ ਵਾਹ ਜੀ ਵਾਹ, ਆ ਲਓ ਜੀ, ਕਰੋ ਚੈੱਕ। ਪਿਓਰ ਕਾਟਨ ਦਾ ਕੁੜਤਾ।
ਓਏ ਹੋਏ ਹੋਏ।
ਸਵਾਦ ਲਿਆਦਾ।
ਆ ਲਓ ਜੀ, ਕਰੋ ਚੈੱਕ।
ਫੋਟੋ ਵਾਲੇ ਆਰਟੀਕਲ ਦਿਖਾਓ ਸਾਰੇ।
ਆ ਲਓ ਜੀ, ਕਰੋ ਚੈੱਕ। ਲਿਆਓ ਜੀ, ਹੁਣ ਇੱਕ ਵਾਰ ਮਾਲ ਪਾ ਮਰਾ ਦੋ ਨਿਗਾਹ। ਆ ਲਓ, ਸੇਮ ਫੋਟੋ ਵਾਲਾ ਮਾਲ ਹੈ ਜੀ, ਕਰ ਲਓ ਚੈੱਕ। ਆ ਫੋਟੋ ਆ, ਆ ਡਿਜ਼ਾਈਨਿੰਗ ਹੈ ਸਾਰੀ। ਆ ਲਓ ਜੀ, ਕਰੋ ਚੈੱਕ। ਆ ਲਓ, ਖੁੱਲ ਗਿਆ ਕੁੜਤਾ ਤਾਂ, ਗਲੇ ਤੇ ਬਟਨ।
ਦਿਖਾ ਦੋ।
ਆ ਲਓ, ਆ ਲਓ, ਆ ਦੇਖੋ ਕਿੰਨਾ ਸੋਹਣਾ ਮਸਟਰਡ ਕਲਰ, ਕਰੋ ਚੈੱਕ। ਬਾਜ਼ਾਰ ਦਾ ਰੇਟ 500, 700, 800, ਏਕੇ ਕਲੈਕਸ਼ਨ ਦਾ 250 ਰੁਪਏ। ਸੇਲ ਲੱਗ ਗਈ 250 ਰੁਪਏ ਦੀ।
250 ਰੁਪਏ, 250 ਰੁਪਏ।
ਏਕੇ ਕਲੈਕਸ਼ਨ ਕੁਰਾਲੀ, ਕਿੰਨੇ ਦਾ? ਸਿਰਫ 250 ਰੁਪਏ ਦਾ। ਆ ਲਓ, ਕਰੋ ਚੈੱਕ।
ਕੋਈ 600 ਨਹੀਂ, 500 ਨਹੀਂ, ਸਿਰਫ 250 ਰੁਪਏ ਦਾ।
ਆ ਲਓ ਜੀ। ਕਰੋ ਜੀ ਚੈੱਕ, 250 ਰੁਪਏ। ਲਿਆਓ ਜੀ, ਕਲਰ ਸਿੱਟੋ ਜੀ,
ਜੇ ਜਾਂ ਮਰਜ਼ੀ ਲੈ ਜਾਓ, ਕਲਰ ਆਪਣੀ ਪਸੰਦ ਦਾ ਲੈ ਜਾਓ, ਡਿਜ਼ਾਈਨ 250 ਰੁਪਏ।
ਸਿੱਟੋ ਜੀ, ਸਿੱਟੋ, ਮਾਲ ਸਿੱਟੋ। ਵੈਰਾਈਟੀ ਸਿੱਟੋ।
250 ਰੁਪਏ, 250 ਰੁਪਏ।
250, 250। ਆ ਲਓ, ਚਲੋ, ਚਲੋ ਚੈੱਕ। ਆ ਲਓ, ਆ ਲਓ।
ਮਾਲ ਬਹੁਤ ਜ਼ਿਆਦਾ ਆ ਗਿਆ।
ਆ ਲਓ ਜੀ।
250 ਰੁਪਏ, 250 ਰੁਪਏ, 250 ਰੁਪਏ।
250, 250।
ਆ ਜਾਓ, ਚੱਕ ਲਓ। ਹੈ ਕੋਈ ਮੁਕਾਬਲੇ ਚ?
ਆ ਜਾਓ, 250।
ਦੇ ਦੇ 250 ਦਾ ਮੇਰਾ ਦੁਕਾਨਦਾਰ ਵੀਰ।
ਆ ਲਓ, 250, 250।
250 ਰੁਪਏ, 250 ਰੁਪਏ।
ਆ ਲਓ, 250, 250।
250 ਰੁਪਏ।
ਸੇਮ ਫੋਟੋ ਵਾਲੇ ਪੀਸ ਮਿਲਣੇ ਆ 250-250 ਰੁਪਏ ਮਾ। ਆ ਲਓ, ਕਰੋ ਚੈੱਕ। ਲਿਆਓ ਜੀ, ਲਿਆਓ, ਹੋਰ ਗੇਰੋ ਮਾਲ। ਮਾਲ ਮੁੱਕ ਗਿਆ, ਕਿਆ ਗੱਲ?
ਨਹੀਂ, ਮਾਲ ਨਹੀਂ ਮੁੱਕਦਾ, ਮਾਲ ਤਾਂ ਬਹੁਤ ਪਿਆ, ਤਿੰਨ ਤਿੰਨ ਮੰਜ਼ਿਲਾਂ ਭਰੀਆਂ ਪਈਆਂ ਮਾਲ ਦੀਆਂ।
ਆਏ ਹਾਏ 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 ਹਾਏ, ਆ ਲਓ ਜੀ, ਆ ਲਓ ਚੱਕੋ ਜੀ।
ਜੀ, 250 ਰੁਪਏ।
ਚੱਕੋ ਜੀ।
ਆ ਲਓ ਜੀ, ਚੱਕੋ 250 ਰੁਪਏ ਚ।
250 ਰੁਪਏ, 250,
ਆ ਲਓ ਜੀ, 250।
ਆਹ ਦੇਖੋ ਡਿਜ਼ਾਈਨ।
ਆ ਲਓ ਜੀ।
ਆ ਲਓ ਜੀ,
ਕਲਰ ਡਿਜ਼ਾਈਨ। ਕਿਆ ਕਹਿੰਦੇ, ਮਾਲ ਮੁੱਕ ਗਿਆ? ਆ ਲਓ, ਮਰਾਓ ਨਿਗਾਹ ਮਾਲ ਤੇ।
250, 250, 250।
ਮੁੱਕਿਆ ਨਹੀਂ।
ਆ ਲਓ ਜੀ, 250, 250।
ਮੁੱਕਿਆ ਨਹੀਂ। ਤਾਂ ਸ਼ੁਰੂ ਹੈ।
ਆ ਲਓ ਜੀ, 250, 250। ਇਹਦੇ ਬਾਅਦ ਹੁਣ ਦਿਖਾਓ ਮੈਨੂੰ ਫਰਾਕਾਂ ਵਾਲੇ ਡਿਜ਼ਾਈਨ। ਆ ਲਓ ਜੀ, ਹੁਣ ਤੁਸੀਂ ਦੇਖ ਲਿਓ 250 ਵਾਲੇ, ਉਹਦੇ ਬਾਅਦ ਆ ਕਰੋ ਚੈੱਕ ਡਿਜ਼ਾਈਨ ਅਗਲਾ। ਫਰਾਕ ਹੈ, ਪਲਾਜੋ ਹੈ, ਨਾਲ ਦੁਪੱਟਾ। ਆ ਲਓ, ਖੋਲਣ ਲੱਗਿਆ ਸੂਟ, ਕਰੋ ਚੈੱਕ ਡਿਜ਼ਾਈਨਿੰਗ। ਫਰਾਕ ਵਾਲਾ ਸੂਟ ਆਊਗਾ ਜੀ, ਨਾਲ ਹੋਊਗਾ ਪਲਾਜੋ। ਬਾਜ਼ਾਰ ਦਾ ਰੇਟ ਹੈਗਾ 1500 ਰੁਪਏ, 1600 ਰੁਪਏ, ਪਰ ਏਕੇ ਕਲੈਕਸ਼ਨ ਨੇ ਦੇਣਾ ਕਿੰਨੇ ਦਾ? 499 ਰੁਪਏ ਦਾ। ਫੁੱਲ ਧਮਾਕਾ ਸੇਲ ਲੱਗ ਗਈ, ਬੜੇ ਬੜੇ ਦੁਪੱਟੇ ਐ, ਲੰਬੇ ਚੌੜੇ। 499 ਰੁਪਏ ਦਾ ਸਿਰਫ। ਕਿੰਨੇ ਦਾ? ਆ ਲਓ, ਵੀ ਸ਼ੇਪ ਵਾਲਾ ਡਿਜ਼ਾਈਨ ਕਰੋ ਚੈੱਕ। ਫਰਾਕ ਸੂਟ 499 ਰੁਪਏ ਦਾ, ਕਰੋ ਚੈੱਕ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ, ਸੇਮ ਫੋਟੋ ਵਾਲਾ ਡਿਜ਼ਾਈਨ ਹੈ। ਆ ਲਓ, ਕਰੋ ਚੈੱਕ। 499 ਰੁਪਏ, ਚੱਕੋ ਡਿਜ਼ਾਈਨਿੰਗ। ਨਾਲ ਪਲਾਜੋ ਹੋਊਗਾ, ਨਾਲ ਹੋਊਗੀ ਚੁੰਨੀ। ਆ ਲਓ, ਕਰੋ ਚੈੱਕ।
499 ਚ ਚੱਕੋ ਸੇਮ ਫੋਟੋ ਵਾਲਾ ਪੀਸ।
499।
ਆ ਲਓ ਜੀ, ਚੱਕੋ।
ਚੱਕੋ ਜੀ।
499 ਰੁਪਏ ਦਾ ਸਿਰਫ।
ਕੋਈ 1000 ਨਹੀਂ, 1200 ਨਹੀਂ, 900 ਨਹੀਂ, ਸਿਰਫ 499।
ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ, ਫੋਟੋ ਸੇਮ ਫੋਟੋ ਵਾਲਾ ਪੀਸ 499 ਰੁਪਏ ਦਾ। ਕਰੋ ਚੈੱਕ, ਸਾਰੇ ਫਰਾਕ ਸੂਟ ਹੈ। ਸਾਈਜ਼ ਮਿਲੂਗਾ M, L, XL, double XL। ਠੀਕ ਹੈ ਜੀ, ਹਜੇ ਮੁੱਕੀ ਨਹੀਂ ਵੀਡੀਓ, ਇਹ ਤੋਂ ਬਾਅਦ ਅੱਗੇ ਬੜੇ ਸਾਈਜ਼ ਵੀ ਦਿਖਾਊਂਗਾ ਐਤਕੀ, 46, 48, 50। 499 ਰੁਪਏ ਦਾ ਫਰਾਕ ਸੂਟ ਦਊਂਗਾ, ਨਾਲ ਦਊਂਗਾ ਪਲਾਜੋ, ਨਾਲ ਦਊਂਗਾ ਚੁੰਨੀ। ਬਾਜ਼ਾਰ ਮਾ ਮਿਲਦਾ 1500-1500 ਰੁਪਏ ਦਾ। ਕੰਮ ਦੇਖ ਲਓ ਕਿੰਨਾ ਸੋਹਣਾ ਹੋਇਆ ਵਾ, ਗਲੇ ਤੇ ਜ਼ੂਮ ਮਾਰ ਕੇ ਦਿਖਾ ਦਿਓ, ਬਹੁਤ ਹੀ ਪਿਆਰਾ ਕੰਮ ਹੈ। ਆ ਲਓ ਦੁਪੱਟਾ ਦੇਖ ਲਓ, ਨਾਲ ਦੇਖ ਲਓ ਪਲਾਜੋ, ਸੇਮ ਫੋਟੋ ਵਾਲਾ ਮਾਲ ਆ। ਆ ਲਓ ਜੀ, ਸਟਾਕ ਆ ਗਿਆ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਏਕੇ ਕਲੈਕਸ਼ਨ ਕੁਰਾਲੀ। ਕਿੱਥੇ ਆਣਾ, ਕਿੱਥੇ ਹੈ ਏਕੇ ਕਲੈਕਸ਼ਨ?
ਕੁਰਾਲੀ।
ਹਾਂਜੀ, ਮਿਲ ਜੂਗਾ ਜੀ।
ਹਾਂਜੀ, ਕੀ ਚਾਹੀਦਾ ਜੀ?
ਫਰਾਕ ਸੂਟ ਚਾਹੀਦਾ ਜੀ।
ਮਿਲ ਜੂਗਾ ਜੀ।
ਆ ਲਓ ਚੱਕੋ, ਡਿਜ਼ਾਈਨਿੰਗ ਕਰੋ ਚੈੱਕ।
ਤੱਕ ਚਾਹੀਦਾ ਹੈ?
ਮਿਲੂਗਾ ਜੀ, ਮਿਲੂਗਾ। ਨਾਲ ਪਲਾਜੋ ਵੀ ਮਿਲੂਗਾ, ਨਾਲ ਚੁੰਨੀ ਵੀ ਮਿਲੂਗੀ।
ਮਿਲ ਜੂਗਾ ਜੀ।
ਕਿੰਨੇ ਦੀ ਮਿਲੂਗੀ? 400
499 ਦੀ।
ਆ ਲਓ ਕਰੋ ਚੈੱਕ ਡਿਜ਼ਾਈਨ, ਫਰਾਕ ਨਾਲ ਪਲਾਜੋ ਨਾਲ ਦੁਪੱਟਾ। ਆ ਲਓ ਅਗਲਾ ਡਿਜ਼ਾਈਨ ਕਰੋ ਚੈੱਕ, ਐ ਨਹੀਂ ਹੈਗਾ, ਸਾਰੇ ਫੋਟੋਆਂ ਵਾਲੇ ਡਿਜ਼ਾਈਨ ਆ, ਬੁਟੀਕਾਂ ਵਾਲੇ ਪੀਸ। ਆ ਲਓ ਕਰੋ ਚੈੱਕ ਚੁੰਨੀ, ਆ ਲਓ ਪਲਾਜੋ, ਆ ਲਓ ਕਰੋ ਚੈੱਕ ਕੁੜਤੀ। ਆ ਲਓ ਜੀ, ਇੱਕ ਇੱਕ ਸੈਂਪਲ ਖੁੱਲ ਗਿਆ ਸਾਰਾ। ਉਸ ਤੋਂ ਬਾਅਦ ਹੁਣ ਤੁਹਾਨੂੰ ਮਰਾਨਾ ਮੈਂ ਇਹਦੇ ਸਟਾਕ ਤੇ ਨਿਗਾਹ। ਲਿਆ ਜੀ, ਸਿੱਟੋ ਸਟਾਕ ਇਹਦਾ ਵੀਰ ਜੀ। ਆ ਲਓ ਜੀ, ਕਰੋ ਚੈੱਕ।
ਲਓ ਜੀ, ਆ ਗਿਆ।
ਲਓ ਜੀ, ਦੇਖੋ ਸਟਾਕ। ਆ ਲਓ ਜੀ, ਕਰੋ ਚੈੱਕ। ਸਾਈਜ਼ ਮਿਲੂਗਾ M, L, XL, double XL।
M, L, XL, double XL।
499, 4
499, ਕੋਈ 1500 ਨਹੀਂ, 1200 ਨਹੀਂ, ਸਿਰਫ 499।
499 ਰੁਪਏ ਦੇ ਵਿੱਚ ਫਰੋਕ ਸੂਟ ਕਾਟਨ ਦੇ।
499, 499, 499।
499।
ਡਬਲ XL ਤੋਂ ਬਾਅਦ 3XL, 4XL, 5XL ਤੱਕ ਅਵੇਲੇਬਲ।
499 ਰੁਪਏ।
499, ਸਿਰਫ 499।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲਓ ਜੀ, ਹੁਣ ਅਗਲਾ ਡਿਜ਼ਾਈਨ ਦੇਖੋ ਜੀ। ਇਸ ਤੋਂ ਬਾਅਦ ਇੱਕ ਆਹ ਡਿਜ਼ਾਈਨ ਮਿਲੂਗਾ ਜੀ, ਕਰੋ ਚੈੱਕ, ਫੋਟੋ ਵਾਲਾ ਪੀਸ ਹੈ, ਪਿਓਰ ਚਿਕਨ ਦਾ ਪਲਾਜੋ ਸੂਟ ਹੈ। ਆ ਲਓ ਕਰੋ ਚੈੱਕ ਡਿਜ਼ਾਈਨ।
ਡਿਜ਼ਾਈਨ ਕਰੋ ਚੈੱਕ, ਬਹੁਤ ਸੋਹਣਾ ਡਿਜ਼ਾਈਨ ਹੈ।
ਆ ਲਓ ਜੀ।
ਥ੍ਰੈਡ ਵਰਕ ਹੋਇਆ ਵਾ, ਧਾਗੇ ਦਾ ਕੰਮ।
ਥ੍ਰੈਡ ਵਰਕ ਹੋਇਆ ਵਾ ਪਿਓਰ ਚਿਕਨ ਦਾ, ਨਾਲ ਚਿਕਨ ਦਾ ਪਲਾਜੋ। ਬਾਜ਼ਾਰ ਦਾ ਰੇਟ ਹੈਗਾ 1200, 1500, ਏਕੇ ਕਲੈਕਸ਼ਨ ਦੇ ਮਿਲੂਗਾ 399 ਰੁਪਏ ਦਾ। ਰੰਗ ਮਿਲੂਗੇ ਚਾਰ, ਰੰਗ ਮਿਲੂਗੇ ਚਾਰ। 399 ਰੁਪਏ ਦਾ ਪਲਾਜੋ ਸੂਟ ਦੇ ਦੇਣਾ 399 ਰੁਪਏ ਦਾ, ਨਾਲ ਚੁੰਨੀ ਫ੍ਰੀ ਹੈ ਐਤਕੀ, ਚੱਕ ਲਓ।
ਚੁੰਨੀ ਵੀ ਦਵਾਂਗੇ 399।
ਲੁੱਟ ਲਓ ਮੇਲਾ, ਲੁੱਟ ਲਓ ਮੇਲਾ। ਆ ਲਓ, ਕੋਟ ਸੈੱਟ ਵਾਲੇ ਪ੍ਰਿੰਟ ਆ ਗਏ ਆ ਕੁੜਤਿਆਂ ਦੇ ਵਿੱਚ।
ਕੋਟ ਸੈੱਟ।
ਇਹ ਕੋਟ ਸੈੱਟ ਉਹ ਛੋਟੇ ਛੋਟੇ ਨਹੀਂ ਹੈਗੇ, ਲੰਬੇ ਲੰਬੇ ਕੋਟ ਸੈੱਟ ਹੈ ਜੀ। ਬਾਜ਼ਾਰ ਦਾ ਬਾਜ਼ਾਰ ਦਾ ਰੇਟ ਹੈਗਾ 1200, 1500, ਏਕੇ ਕਲੈਕਸ਼ਨ ਨੇ ਦੇਣਾ 499 ਰੁਪਏ ਦਾ।
ਆ ਲਓ ਜੀ, ਕੋਟ ਸੈੱਟ ਵੀ ਕਰਤਾ 499 ਦਾ, ਵੱਖ-ਵੱਖ ਡਿਜ਼ਾਈਨ, ਵੱਖ-ਵੱਖ ਕਲਰਾਂ ਦੇ ਵਿੱਚ।
ਆ ਲਓ, ਪ੍ਰਿੰਟ ਚੈੱਕ ਕਰ ਲਓ ਇਹਦੇ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਆ। ਆ ਲਓ, ਹਰ ਇੱਕ ਦੇ ਵਿੱਚ ਚਾਰ ਚਾਰ ਰੰਗ ਦਊਂਗਾ, 499 ਰੁਪਏ ਮਾ। ਇੱਕ ਨੰਬਰ ਕੁਆਲਿਟੀ, ਪ੍ਰੀਮੀਅਮ ਕੱਪੜਾ ਏ। ਆ ਲਓ, ਰੰਗ ਕਰ ਲਓ ਚੈੱਕ।
ਸਾਰੇ।
ਆ ਲਓ, ਡਿਜੀਟਲ ਪ੍ਰਿੰਟ।
ਅਲੱਗ-ਅਲੱਗ।
499 ਰੁਪਏ ਮਾ ਕੋਟ ਸੈੱਟ ਕਰਤਾ, 499, 499 ਰੁਪਏ, 499 ਰੁਪਏ। ਲਿਆਓ ਜੀ, ਅਗਲਾ ਪ੍ਰਿੰਟ ਦਿਖਾਓ ਜੀ। ਆ ਵੀ ਆ ਗਿਆ, ਇਹ ਤਾਂ ਆ ਗਿਆ ਜੀ, ਆ ਗਿਆ। ਇਹਦਾ ਇੱਕ ਡਿਜ਼ਾਈਨ ਹੋਰ।
ਖੋਲ੍ਹ ਕੇ ਦਿਖਾਓ ਤੁਸੀਂ ਪੀਸ।
ਆ ਗਿਆ, ਇਹ ਤਾਂ ਆ ਗਿਆ ਜੀ।
ਅਣਦੇਖਾ ਨਹੀਂ ਕਰਨਾ ਕਸਟਮਰਾਂ ਨੂੰ।
ਆ ਲਓ, ਆ ਦੇਖੋ ਅਗਲਾ ਡਿਜ਼ਾਈਨ, ਸੇਮ ਫਰੋਕ ਵਾਲਾ। ਇਹ ਕਹਿੰਦੇ ਕਰੀਨਾ ਕਪੂਰ ਨੇ ਪਾਈ ਵੀ ਫਰੋਕ, ਉਹਦੇ ਨਾਲ ਦੀ ਚਾਹੀਦੀ ਆ।
ਹਾਂਜੀ।
ਆ ਲਓ, ਕਰੋ ਚੈੱਕ ਡਿਜ਼ਾਈਨ। ਸੇਮ ਫਰੋਕ ਕਿੰਨੇ ਦੀ? 399 ਰੁਪਏ ਦੀ।
ਆ ਲਓ ਜੀ, ਫਰੋਕ 399 ਦੀ ਕਰਤੀ।
ਆ ਲਓ ਜੀ, ਚੱਕੋ 399। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਵੱਧ ਤੋਂ ਵੱਧ, ਉਹਨੂੰ ਆ ਕੋਟ ਸੈੱਟ ਵੀ 399 ਹੀ ਲੱਗੂਗਾ। ਆ ਜਾਓ ਜਲਦੀ ਤੋਂ ਜਲਦੀ।
399 ਲੱਗ ਜਾਏਗਾ।
ਆ ਲਓ, ਵੀ ਸ਼ੇਪ ਦਾ ਕੁੜਤਾ, ਨਾਲ ਪਲਾਜੋ, ਨਾਲ ਦੁਪੱਟਾ, 399 ਰੁਪਏ ਦਾ, ਓਨਲੀ 399, 399। ਐਦਾਂ ਹੀ ਰੱਖ ਦੋ ਸਟਾਕ, ਵੈਰਾਈਟੀ ਦਿਖਾ ਦੋ ਫੁੱਲ। ਆ ਲਓ, ਅਗਲਾ ਡਿਜ਼ਾਈਨ ਕਰ ਲਓ ਚੈੱਕ, ਸੇਮ ਫੋਟੋ ਵਾਲਾ ਪੀਸ ਆ। ਆ ਲਓ, ਕਲਰ ਕਰ ਲਓ ਚੈੱਕ। ਆ ਲਓ, 399, 399। ਆ ਲਓ, 399, ਸਿੱਧਾ ਸਿੱਧਾ।
399, 399।
ਆ ਲਓ, ਚੱਕੋ, ਪ੍ਰਿੰਟ ਦੇਖੋ ਕਿੰਨਾ ਸੋਹਣਾ, 399 ਰੁਪਏ ਚ। ਆ ਲਓ, ਕਰੋ ਚੈੱਕ, 399।
399, 399। ਆ ਲਓ ਜੀ।
ਆ ਪੈਰਟ ਕਲਰ ਖੋਲ੍ਹ ਕੇ ਦਿਖਾ, ਪੈਰਟ ਕਲਰ।
ਸੈੱਟ ਦਿਖਾਇਆ ਤੁਹਾਨੂੰ, ਕਲਰ ਅਲੱਗ-ਅਲੱਗ ਪਏ ਆ ਮੇਰੇ ਕੋਲ, ਸਾਰੇ ਅਲੱਗ-ਅਲੱਗ ਕਲਰ।
ਆ ਲਓ, ਪੈਰਟ ਕਲਰ ਦੇਖੋ ਖੋਲ੍ਹ ਕੇ, ਕਿੰਨਾ ਸੋਹਣਾ ਪੀਸ ਆ। ਆ ਲਓ।
ਤਿੰਨ ਦੀਆਂ ਤਿੰਨ ਮੰਜ਼ਿਲਾਂ ਭਰੀਆਂ ਪਈਆਂ।
399 ਮਾ, ਆ ਜਾਓ, ਜਲਦੀ ਜਲਦੀ ਪਹੁੰਚਿਓ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਨਹੀਂ ਖਤਮ ਹੋਏਗਾ ਜਿੰਨਾ 399 ਮਾ, 399 ਮਾ।
ਬਾਬਾ। ਆ ਲਓ ਜੀ, ਇਸ ਤੋਂ ਬਾਅਦ ਮੇਰੀਆਂ ਭੈਣਾਂ ਦੇ ਬਹੁਤ ਫੋਨ ਆ ਰਹੇ, ਕਹਿੰਦੇ ਬੜੇ ਸਾਈਜ਼ ਨਹੀਂ ਮਿਲਦੇ। ਐਤਕੀਂ ਬੜੇ ਸਾਈਜ਼ ਵੀ ਆਪਾਂ ਬਣਵਾ ਲਏ ਆ। ਸਾਈਜ਼ ਮਿਲੂਗਾ 46, 48, 50, 52। ਡਿਜ਼ਾਈਨਿੰਗ ਕਰ ਲਓ ਚੈੱਕ, ਰੇਟ ਮਿਲੂਗਾ 499 ਰੁਪਏ। ਆ ਲਓ, ਚੈੱਕ ਕਰੋ ਪਲਾਜ਼ੋ, ਚੈੱਕ ਕਰੋ ਦੁਪੱਟਾ, ਆ ਲਓ।
ਵਿਦ ਮਿਆਨੀ।
ਵਿਦ ਮਿਆਨੀ, ਕੁੜਤੀ ਨਾਲ ਆ, ਬੜੇ ਲੰਬੇ ਚੌੜੇ ਖੁੱਲ੍ਹੇ ਡੁੱਲੇ ਸਾਈਜ਼ ਆ, ਨਾਲ ਦੁਪੱਟਾ।
ਸਾਈਜ਼ ਆ 3XL, 4XL, 5XL ਤੱਕ ਦੇ ਦਾਂਗੇ ਤੁਹਾਨੂੰ।
ਆ ਲਓ ਜੀ, ਕਰੋ ਚੈੱਕ। ਇਹਦੇ ਦੇ ਮੈਨੂੰ 4XL, 5XL ਦੇ ਪਹਿਲਾਂ ਡਿਜ਼ਾਈਨ। ਇਹ ਜੈਪੁਰੀ ਹਜੇ ਹੋਲਡ ਕਰ ਲਓ, ਜੈਪੁਰੀ ਦਾ ਏਦਾਂ ਹੀ ਫੋਟੋ ਦਿਖਾ ਦਿਓ। 399 ਵਾਲੀ ਫਰਾਕ ਹੈ ਤਾਂ। ਆ ਲਓ, ਜੈਪੁਰੀ ਫਰਾਕ ਤੇ 499।
ਇਹ 499।
ਆ ਲਓ ਜੀ।
ਕੋਈ 1500 ਨਹੀਂ, 1200 ਨਹੀਂ, 499।
499 ਰੁਪਏ ਇੱਕ ਇੱਕ ਪੀਸ।
ਲੈ ਲਓ, ਸਾਰੇ ਅਵੇਲੇਬਲ।
ਆ ਲਓ, ਸੇਮ ਫੋਟੋ ਵਾਲਾ ਪੀਸ ਹੈ, 499 ਰੁਪਏ ਦਾ ਓਨਲੀ। ਕਰੋ ਚੈੱਕ, ਨਾਲ ਪਲਾਜੋ ਵੀ ਹੈ, ਨਾਲ ਦੁਪੱਟਾ ਵੀ ਹੈ, ਨਾਲ ਕੁੜਤੀ ਵੀ ਆ, ਤਿੰਨ ਚੀਜ਼ਾਂ ਦਾ ਸੈੱਟ।
499 ਦੇ ਵਿੱਚ।
ਆ ਲਓ, ਕਰੋ ਚੈੱਕ ਅਗਲਾ ਡਿਜ਼ਾਈਨ।
ਯੈਲੋ ਦੀ ਬਹੁਤ ਡਿਮਾਂਡ ਆ ਭੈਣਾਂ ਦੀ ਹਲਦੀ ਵਾਸਤੇ, ਚੱਕੋ ਜੀ।
ਆ ਲਓ ਜੀ, ਫੋਟੋ ਵਾਲਾ ਪੀਸ ਦਿਖਾਓ ਤੁਸੀਂ ਇੱਧਰ।
ਆ ਲਓ ਜੀ, ਕਰੋ ਚੈੱਕ ਡਿਜ਼ਾਈਨਿੰਗ। ਆ ਲਓ ਜੀ, ਕਿੰਨੇ ਦਾ?
ਕਿੰਨੇ ਦਾ, ਕਿੰਨੇ?
499 ਦਾ।
499।
ਨਾਲ ਦੁਪੱਟਾ, ਨਾਲ ਪਲਾਜੋ। ਜਿਹੜਾ 46, 48, 50 ਸਾਈਜ਼ ਹੈ, ਇਹ ਮਿਲਣਾ ਕਿੰਨੇ ਦਾ? 499 ਰੁਪਏ ਦਾ।
499। ਲਓ, ਸਾਈਜ਼ ਕਰ ਲਓ ਚੈੱਕ, ਏਦਾਂ ਨਹੀਂ ਆ ਵੀ ਝੂਠ ਬੋਲ ਕੇ ਕਰਾਂਗੇ। ਆ ਲਓ ਸਾਈਜ਼।
ਸਾਈਜ਼ ਬੜੇ ਆ ਸਾਰੇ, 50, 52।
ਤੱਕ ਦੇ ਦਾਂਗੇ।
ਆ ਲਓ, ਕਰੋ ਚੈੱਕ, 499 ਰੁਪਏ ਮਾ, 52 ਨੰਬਰ ਸਾਈਜ਼। ਸਾਈਜ਼ ਦਿਖਾ ਦਿਓ ਇੱਕ ਵਾਰ ਕਸਟਮਰਾਂ ਨੂੰ, 46, 48, 50, 52 ਨੰਬਰ ਸਾਈਜ਼, ਫੁੱਲ ਲੰਬੇ ਚੌੜੇ ਸਾਈਜ਼ ਆ, ਨਾਲ ਪਲਾਜੋ ਹੈ, ਨਾਲ ਦੁਪੱਟਾ ਹੈ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਆ ਲਓ, ਪੀਸ ਦੇਖ ਲਓ ਕਿੰਨਾ ਸੋਹਣਾ। ਆ ਲਓ, ਕਰੋ ਚੈੱਕ।
ਆ ਲਓ ਜੀ, ਪ੍ਰਿੰਟ ਤੇ ਮਰਾਓ ਨਿਗਾਹ।
ਆ ਲਓ, ਪਲਾਜੋ ਕਰੋ ਚੈੱਕ, ਨਾਲ ਦੁਪੱਟਾ ਕਰੋ ਚੈੱਕ। ਕਿੰਨੇ ਦਾ? 499 ਰੁਪਏ ਦਾ।
499।
ਵੈਰਾਈਟੀ ਬਹੁਤ ਹੈ, ਇਹ ਤੋਂ ਇਲਾਵਾ 1000, 1500, 2000 ਵਾਲੀ ਵੀ ਆਈਟਮਾਂ ਬਹੁਤ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਬਹੁਤ ਪਈ ਹੈ, ਤਿੰਨ
ਪਹੁੰਚਣਾ ਕਿੱਥੇ ਹੈ? AK collection, main ਬਾਜ਼ਾਰ ਕੁਰਾਲੀ।
ਆ ਜਾਓ, ਦੱਬ ਕੇ ਕਰ ਦਿਓ ਲਾਈਕ, ਸ਼ੇਅਰ, ਕਮੈਂਟ।
ਇਹ ਵੀ ਦਿਖਾਤੀ ਜੀ। ਆ ਲਓ, ਵੀ ਨੈਕ ਦੇ ਵਿੱਚ ਫਰਾਕ ਸੂਟ, ਇਹ ਵੀ ਮਿਲੂਗਾ 499।
ਆ ਲਓ ਜੀ, ਇਹ ਵੀ ਫਰਾਕ
ਭੈਣਾਂ ਨੂੰ ਬੇਨਤੀ ਹੈ, ਸਕਰੀਨਸ਼ਾਟ ਮਾਰ ਲਓ ਦੱਬ ਕੇ। ਆ ਲਓ, ਦੁਪੱਟਾ ਕਰ ਲਓ ਚੈੱਕ।
499।
ਦੁਪੱਟਾ ਕਰ ਲਓ ਚੈੱਕ, 2.5 ਮੀਟਰ ਦਾ।
1500 ਨਹੀਂ, 499। ਵਿਦ ਦੁਪੱਟਾ, ਪਲਾਜੋ, ਕੰਪਲੀਟ ਸੈੱਟ ਪੂਰਾ 499।